ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਸਵੇਰੇ ਹੀ ਅਸੀਂ dainiksavera ਤੇ ਖਬਰ ਨਸ਼ਰ ਕੀਤੀ ਸੀਗੀ, ਜਿੱਥੇ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਹੋਰੀ ਹੁਣ ਰਹਿਣ ਆ ਰਹੇ ਨੇ। ਮੈਂ ਇੱਕ ਵਾਰੀ ਤਸਵੀਰ ਦਿਖਾ ਦਿੰਦਾ ਇਹ ਇਹ ਵਾਲੀ ਕੋਠੀ ਹੈਗੀ ਹੈ ਜਿੱਥੇ ਉਹਨਾਂ ਨੇ ਆਉਣਾ। ਇਹ ਅਸੀਂ ਤੁਹਾਨੂੰ ਸਵੇਰੇ ਇਹ ਦਿਖਾ ਚੁੱਕੇ ਹਾਂ। ਹੁਣ ਇਸ ਘਰ ਦੀ ਹਿਸਟਰੀ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਘਰ ਦੀ ਹਿਸਟਰੀ ਆਖਰਕਾਰ ਹੈ ਕੀ। ਇਹ ਘਰ ਕਰੀਬਨ ਕਰੀਬਨ ਜੇ ਮੈਂ ਗੱਲ ਕਰਾਂ ਤਾਂ ਇੱਕ ਸੌ ਛਿਹੱਤਰ ਸਾਲ ਪੁਰਾਣਾ ਆ ਤੇ ਨਾਲ ਦੀ ਨਾਲ ਇਹ ਵੀ ਦੱਸ ਦਵਾਂ ਕਿ ਕਰੀਬਨ ਕਰੀਬਨ ਇੱਕ ਸੌ ਚਾਲੀ ਤੋਂ ਵੱਧ ਜਿਹੜੇ ਕ- ਕਮਿਸ਼ਨਰ ਹੈਗੇ ਨੇ, ਡਿਪਟੀ ਕਮਿਸ਼ਨਰ ਹੈਗੇ ਨੇ, ਉਹ ਇੱਥੇ ਰਹਿ ਚੁੱਕੇ ਨੇ। ਤੇ ਹਾਲ ਹੀ ਵਿੱਚ ਜਿਹੜੇ ਡਿਵੀਜ਼ਨਲ ਕਮਿਸ਼ਨਰ ਹੈਗੇ ਪ੍ਰਦੀਪ ਕੁਮਾਰ ਸੱਭਰਵਾਲ, ਉਹਨਾਂ ਨੂੰ ਵੀ ਇਹ ਘਰ ਅਲਾਟ ਕੀਤਾ ਗਿਆ ਸੀ, ਪਰ ਉਹ ਇੱਕ ਦਿਨ ਵੀ ਇੱਥੇ ਨਹੀਂ ਰਹੇ। ਉਹ ਆਪਣੀ ਜਿਹੜੀ ਜੇਪੀ ਨਗਰ 'ਚ ਉਹਨਾਂ ਦਾ ਆਪਣਾ ਘਰ ਹੈਗਾ, ਉੱਥੇ ਰਹਿ ਰਹੇ ਨੇ। ਅ, ਇਸ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਸਪਰਾ ਇੱਥੇ ਰਹੇ ਨੇ। ਅ, ਅ, ਜਦੋਂ ਤੋਂ ਅ, ਸਪਰਾ ਸਾਹਿਬ ਇੱਥੋਂ ਛੱਡ ਕੇ ਗਏ ਨੇ, ਉਹਨਾਂ ਦਾ ਤਬਾਦਲਾ ਹੋਰ ਥਾਂ ਹੋਇਆ, ਉਦੋਂ ਤੋਂ ਇਹ ਘਰ ਖਾਲੀ ਹੈ। ਤੇ ਹੁਣ ਤੱਕ ਜੇ ਗੱਲ ਕਰਾਂ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਸੌ ਛਿਹੱਤਰ ਸਾਲ ਪੁਰਾਣਾ, ਯਾਨੀ ਕਿ ਆਜ਼ਾਦੀ ਸਮੇਂ ਤੋਂ ਵੀ ਪਹਿਲਾਂ ਦਾ ਇਹ ਘਰ ਹੈਗਾ ਔਰ ਗਿਆਰਾਂ ਏਕੜ ਦੇ ਵਿੱਚ ਇਹ ਘਰ ਬਣਿਆ ਹੋਇਆ। ਇੱਕ ਵੱਡੀ ਗੱਲ ਜਿਹੜੀ ਅ, ਸਾਹਮਣੇ ਨਿਕਲ ਕੇ ਆਈ ਹੈ ਕਿ ਹਿਸਟਰੀ ਕੀ ਹੈਗੀ ਹੈ, ਉਹ ਅਸੀਂ ਹਿਸਟਰੀ ਨੂੰ ਹਿਸਟਰੀ ਤੋਂ ਜਾਣੂ ਕਰਵਾ ਰਹੇ ਹਾਂ ਕਿ ਗਿਆਰਾਂ ਏਕੜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈਗਾ ਔਰ ਇਸ ਦੇ ਵਿੱਚ ਅ, ਜਿਹੜੇ ਉਸ ਤੋਂ ਸਮੇਂ ਦੇ ਅ, ਜਿਹੜੇ ਕਮਿਸ਼ਨਰ ਸੀਗੇ, ਜਦੋਂ ਬ੍ਰਿਟਿਸ਼ ਸਾਮਰਾਜ ਹੁੰਦਾ ਸੀਗਾ, ਉਦੋਂ ਇਸ ਜਗ੍ਹਾ ਤੇ ਅ, ਰਹੇ ਸੀਗੇ, ਸਰ ਵਿਲੀਅਮ ਅ, ਕਰਕੇ ਨਾਮ ਹੈਗਾ ਉਹਨਾਂ ਦਾ, ਜਿਹੜੇ ਅ, ਉਦੋਂ ਇੱਥੇ ਅ, ਕਮਿਸ਼ਨਰ ਸੀਗੇ ਸਨ ਛਿਆਲੀ ਅਠਤਾਲੀ ਦੇ ਕਰੀਬ ਕਰੀਬ, ਉਦੋਂ ਅ, ਉਹ ਇੱਥੇ ਰਹੇ ਨੇ ਤੇ ਗਿਆਰਾਂ ਏਕੜ ਦੇ ਵਿੱਚ ਬਣਿਆ ਹੋਇਆ। ਤੇ ਹੋਰ ਦੂਸਰੀ ਗੱਲ, ਇਹਦੇ ਅੰਦਰ ਅ, ਕੋਠੀ ਦੇ ਵਿੱਚ ਅੰਗਰੇਜ਼ਾਂ ਦੀਆਂ ਜਿਹੜੀਆਂ ਰਫਲਾਂ ਸੀਗੀਆਂ, ਜਦੋਂ ਅੰਗਰੇਜ਼ ਅ, ਰਹਿੰ ਅ, ਸੀਗਾ, ਅੰਗਰੇ- ਅੰਗਰੇਜ਼ਾਂ ਦਾ ਰਾਜ ਸੀਗਾ, ਉਦੋਂ ਦੀਆਂ ਜਿਹੜੀਆਂ ਰਫਲਾਂ ਹੈਗੀਆਂ ਉਹ ਵੀ ਅੰਦਰ ਰੱਖੀਆਂ ਗਈਆਂ ਤੇ ਇੱਕ ਸ਼ੋਅ ਪੀਸ ਵਜੋਂ ਕਿ ਅ, ਉਹਨੂੰ ਉਸ ਨਾਲ ਸ਼ਿੰਗਾਰਿਆ ਗਿਆ ਹੈਗਾ। ਇਸ ਤੋਂ ਇਲਾਵਾ ਕੋਠੀ ਦੇ ਵਿੱਚ ਚਾਰ ਡਰਾਇੰਗ ਰੂਮ ਹੈਗੇ ਨੇ, ਚਾਰ ਬੈੱਡਰੂਮ ਹੈਗੇ ਨੇ, ਤਿੰਨ ਦਫ਼ਤਰੀ ਕਮਰੇ ਨੇ, ਇੱਕ ਬਾਹਰੀ ਬਰਾਂਡਾ ਅਤੇ ਜਿਹੜੇ ਹੋਰ ਸਟਾਫ, ਜਿੱਦਾਂ ਕਿ ਮੁੱਖ ਮੰਤਰੀ ਦੇ ਨਾਲ ਜਿਹੜੇ ਸਟਾਫ ਚੱਲਦਾ ਹੈਗਾ, ਉਹਨਾਂ ਦੀ ਸਿਕਿਉਰਿਟੀ ਵਜੋਂ ਜਿਹੜੇ ਕੰਮ ਕਰਦੇ ਨੇ, ਉਹਨਾਂ ਵਾਸਤੇ ਦਸ ਫਲੈਟ ਜਿਹੜੇ ਹੈਗੇ ਉਹ ਵੀ ਨਜ਼ਰ ਅ, ਅ, ਹੈਗੇ ਨੇ। ਕਿਉਂਕਿ ਅ, ਆਖਰਕਾਰ ਜਦੋਂ ਮੁੱਖ ਮੰਤਰੀ punjab ਇੱਥੇ ਰਹਿਣ ਆਉਣਗੇ ਤੇ ਜਿਹੜਾ ਉਹਨਾਂ ਦਾ ਸਰਕਾਰੀ ਅਮਲਾ ਹੈਗਾ, ਜਿਹੜਾ ਉਹਨਾਂ ਦੀ ਸਿਕਿਉਰਿਟੀ ਗਾਰਡ ਹੈਗੀ, ਉਹਨਾਂ ਵਾਸਤੇ ਵੀ ਸਹੂਲਤ ਜਿਹੜੀ ਹੈਗੀ ਇਸ ਕੋਠੀ ਦੇ ਵਿੱਚ ਹੈਗੀ ਆ। ਦਸ ਫਲੈਟ ਹੈਗੇ ਆ, ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡਸ ਜਿਹੜੇ ਹੈਗੇ ਆ ਉਹ ਰਹਿਣਗੇ। ਅ, ਘਰ ਦੇ ਵਿਹੜੇ ਦੇ ਵਿੱਚ ਖੇਤੀਬਾੜੀ ਵੀ ਕੀਤੀ ਜਾਂਦੀ ਹੈ। ਇਸ ਵਿੱਚ ਅ, ਸਬਜ਼ੀਆਂ, ਅਨਾਜ, ਹੋਰ ਕਈ ਕਈ ਤਰ੍ਹਾਂ ਦੇ, ਜਿੱਦਾਂ ਅ, ਇੱਕ ਘਰ ਦੇ ਵਿੱਚ, ਨਾਰਮਲ ਘਰ ਦੇ ਵਿੱਚ ਕੋਈ ਬਾਗਬਾਨੀ ਕਰਨਾ ਚਾਹੁੰਦਾ, ਉਹ ਵੀ ਇੱਥੇ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਕੋਠੀ ਦੀ ਸਾਂਭ ਸੰਭਾਲ ਜਿਹੜੀ ਹਜੇ ਇਸ ਵੇਲੇ ਰੈਨੋਵੇਸ਼ਨ ਦਾ ਜਿਹੜਾ ਕੰਮ ਹੈਗਾ ਉਹ ਅ, ਚੱਲਦਾ ਪਿਆ ਹੈਗਾ। ਦੋ ਚਾਰ ਮਹੀਨਿਆਂ ਦੇ ਬਾਅਦ ਪੂਰੀ ਤਰ੍ਹਾਂ ਨਾਲ ਤਿਆਰ ਹੋ ਜਾਏਗਾ ਅ, ਤੇ ਮੁੱਖ ਮੰਤਰੀ ਸਾਹਿਬ ਇੱਥੇ ਆਣਗੇ। ਇੱਕ ਹੋਰ ਵੱਡੀ ਗੱਲ ਇਸ ਅ, ਕੋ- ਕੋਠੀ ਦੇ ਜਿਹੜਾ ਇਤਿਹਾਸ ਹੈਗਾ ਉਹਦੇ ਵਿੱਚ ਸਾਨੂੰ ਅ, ਨਜ਼ਰ ਆਈ ਹੈ ਕਿ ਇਸ ਕੋਠੀ ਦੇ ਅੰਦਰ ਕਰੀਬਨ ਕਰੀਬਨ ਇੱਕ ਏਕੜ ਦੇ ਵਿੱਚ ਇੱਕ ਲੇਕ ਬਣਾਈ, ਝੀਲ ਬਣਾਈ ਗਈ ਹੈ, ਜਿਹਦੇ ਵਿੱਚ ਬੋਟਿੰਗ ਵੀ ਕੀਤੀ ਜਾ ਸਕਦੀ ਹੈ। ਅ, ਅ, ਹੋਰ ਜਿਹੜੇ ਸਵੀਮਿੰਗ ਵਗੈਰਾ ਦੇ ਅ, ਹੈਗੇ ਉਹ ਉਹ ਵੀ ਇੱਥੇ ਅ, ਤੈਰਾਕੀ ਵੀ ਵਗੈਰਾ ਵੀ ਕੀਤੀ ਜਾ ਸਕਦੀ ਹੈ। ਇਹ ਤਰ੍ਹਾਂ ਤਮਾਮ ਜਿਹੜੀਆਂ ਸਹੂਲਤਾਂ ਹੈਗੀਆਂ ਇਸ ਕੋਠੀ ਦੇ ਅੰਦਰ ਅ, ਹੈਗੀਆਂ, ਜਿਹੜੀ ਕਿ ਇੱਕ ਅ, ਰਾਜਾ ਨੁਮਾ, ਜਿੱਦਾਂ ਕਿ ਰਾਜਿਆਂ ਦੇ ਘਰ ਹੁੰਦੇ ਨੇ, ਉਸ ਤਰੀਕੇ ਦੀ ਇਹ ਕੋਠੀ ਹੈਗੀ ਹੈ। ਤੇ ਫਿਲਹਾਲ ਇਸ ਵੇਲੇ ਜਿਹੜਾ ਘਰ ਅ, ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਕੋਲ ਹੈਗਾ, ਉਹ ਜੇ- ਅ, ਦੀਪਨਗਰ ਦੇ ਵਿੱਚ ਜਲੰਧਰ ਕੈਂਟ ਦੇ ਵਿੱਚ ਮੌਜੂਦ ਹੈਗਾ, ਜਿੱਥੇ ਕਿ ਉਹ ਲਗਾਤਾਰ ਅ, ਸਾਨੂੰ ਦਿਖਾਈ ਵੀ ਦਿੱਤੇ ਨੇ, ਅ, ਮੀਡੀਆ ਨਾਲ ਗੱਲਬਾਤ ਵੀ ਉਹਨਾਂ ਵੱਲੋਂ ਕੀਤੀ ਗਈ ਸੀਗੀ। ਤੇ ਜਿਹੜੇ ਹੋਰ ਲੋਕ ਹੈਗੇ ਨੇ, ਅ, ਮਾਝੇ ਦੀ ਗੱਲ ਕਰਾਂ ਜਾਂ ਦੁਆਬੇ ਦੀ ਗੱਲ ਕਰਾਂ, ਉਹ ਲੋਕ ਅ, ਉੱਥੇ ਬੈਠ ਕੇ ਉੱਥੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਸ਼ਿਕਾਇਤਾਂ ਸੀਗੀਆਂ ਉਹ ਸੀਐਮ ਸਾਹਿਬ ਨੂੰ ਦੱਸਦੇ ਵੀ ਨਜ਼ਰ ਆਏ ਨੇ ਔਰ ਮੌਕੇ ਤੇ ਸੀਐਮ ਸਾਹਿਬ ਵੱਲੋਂ ਉਹਨਾਂ ਦਾ ਹੱਲ ਵੀ ਕੀਤਾ ਗਿਆ। ਪਰ ਕੁਝ ਸਮਾਂ ਬਾਅਦ ਜਦੋਂ ਤੱਕ ਇਸ ਕੋਠੀ ਦਾ ਰੈਨੋਵੇਸ਼ਨ ਦਾ ਕੰਮ ਖਤਮ ਹੁੰਦਾ, ਜਦੋਂ ਸੀਐਮ ਸਾਹਿਬ ਇੱਥੇ ਆਣਗੇ, ਅ, ਔਰ ਮੈਂ ਇੱਕ ਤਸਵੀਰ ਦਿਖਾਣੀ ਚਾਹਾਂਗਾ। ਆਹ ਜਿਹੜੀ ਸੜਕ ਹੈਗੀ ਆ ਇਹ ਅ, ਕਾਫੀ ਅ, ਲੰਬੀ ਚੌੜੀ ਸੜਕ ਹੈਗੀ ਆ, ਕਿਉਂਕਿ ਉਸ ਇਲਾਕੇ ਦੇ ਵਿੱਚ ਪਾਰਕਿੰਗ ਦੀ ਸੁਵਿਧਾ ਘੱਟ ਸੀਗੀ, ਜਿਹਦੇ ਕਰਕੇ ਲੋਕਾਂ ਨੂੰ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਪਰ ਇਹ ਵੀ ਸੜਕ ਤੇ ਕਾਫੀ ਲੰਬੀ ਚੌੜੀ ਪਾਰਕਿੰਗ ਹੋ ਸਕਦੀ ਆ ਤੇ ਜੇ ਕੋਠੀ ਦੇ ਅੰਦਰ ਜਿਹੜੀ ਪਾਰਕਿੰਗ ਆ ਉਹ ਵੀ ਕਾਫੀ ਅ, ਲੰਬੀ ਚੌੜੀ ਹੈਗੀ। ਕਿਸੇ ਵੀ ਅ, ਜਿਹੜੇ ਲੋਕ ਆਉਣਗੇ, ਜਿਹੜੇ ਇੱਥੇ ਸ਼ਿਕਾਇਤਾਂ ਲੈ ਕੇ ਆਉਣਗੇ, ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਕਿਸੇ ਵੀ ਅ, ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈਗਾ ਉਹ ਨਹੀਂ ਕਰਨਾ ਪੈਣਾ। ਪਰ ਇੱਕ ਵੱਡੀ ਗੱਲ ਇਹ ਹੈਗੀ ਆ ਕਿ ਜਿੱਦਾਂ ਅਸੀਂ ਪਹਿਲਾਂ ਵੀ ਜਿਹੜੀ ਦੀਪਨਗਰ ਦੀ ਕੋਠੀ ਹੈਗੀ ਆ ਉਹਦਾ ਵੀ ਅਸੀਂ ਅ, ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਸੀ ਤਸਵੀਰਾਂ ਜਦੋਂ ਸੀਐਮ ਸਾਹਿਬ ਨੇ ਉੱਥੇ ਆਉਣਾ ਸੀਗਾ। ਪਰ ਹੁਣ ਸੀਐਮ ਸਾਹਿਬ ਇਹ ਵਾਲੀ ਕੋਠੀ 'ਚ ਆਉਣਗੇ। ਇੱਕ ਨੰਬਰ ਕੋਠੀ ਹੈਗੀ, ਡਿਵੀਜ਼ਨਲ ਕਮਿਸ਼ਨਰ ਦੇ ਅ, ਨਾਮ ਤੋਂ ਹੈਗੀ ਆ। ਅ, ਔਰ ਜਦੋਂ ਇੱਥੇ ਆਉਣ ਆਉਣਗੇ ਤੇ ਲੋਕਾਂ ਦੇ ਨਾਲ ਗੱਲਬਾਤ ਕਰਨਗੇ, ਲੋਕਾਂ ਦੇ ਜਿਹੜੇ ਮਸਲੇ ਹੈਗੇ ਉਹ ਹੱਲ ਕਰਦੇ ਹੋਏ ਇੱਥੇ ਨਜ਼ਰ ਆਉਣਗੇ। ਨਵੀਂ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।